ਗੱਲ ਕੀ ਦੱਸੀਏ ਤੇ ਕੀ ਨਾ ਦੱਸੀਏ, ਨਸ਼ਾ ਖਾ ਗਿਆ ਜਵਾਨੀਆਂ, ਘਰਾਂ ਦੇ ਘਰ ਗਰਕ ਕਰ ਗਿਆ ਜੇ, ਕੁਲਾਂ ਨਾਸ ਕਰ ਗਿਆ ਨਸ਼ਾ। ਇਹਨੂੰ ਕੋਈ ਆ ਜੇ, ਇਹਨੂੰ ਕੋਈ ਨਹੀਂ ਜੇ ਰੋਕਦਾ, ਨਾ ਰੁਕਣਾ ਹੀ ਆ। ਜਿਹੜਾ ਘਰ ਕਰ ਚੁੱਕਾ ਵਾ, ਹੱਡਾਂ 'ਚ ਗਲ ਚੁੱਕਾ ਏ, ਕੋਈ ਵਾਹ ਨਹੀਂ ਏ, ਜਵਾ- ਬੇੜਾ ਗਰਕ ਹੋ ਗਿਆ ਜੇ, ਰਿਹਾ ਹੀ ਕੱਖ ਨਹੀਂ ਹੋਣਾ। ਇੱਕੋ ਹੀ ਪੁੱਤ ਸੀਗਾ, ਉਹਦੀ ਗੱਲ ਲੜਕੀ ਆ। ਤੇ ਕੀ ਦੱਸੀਏ ਤੇ ਕੀ, ਆਹ ਵਾਲਾ ਹੀ ਖਤਮ ਹੋ ਗਿਆ। ਅਸੀਂ ਕੀ ਕਹਿ ਸਕਦੇ ਕੀ ਤੁਸੀਂ ਕੋਈ ਠੱਲ ਪਾਵੇ ਨਹੀਂ ਤੇ ਜੇ ਹੁਣ ਕਿਹੜਾ ਕੰਮ ਨਹੀਂ ਸਰਕਾਰਾਂ ਕੋਲ ਹੁੰਦਾ, ਜੇ ਇਰਾਦਾ ਹੋਵੇ ਤੇ ਸਭ ਕੁਝ ਹੋ ਜਾਂਦਾ। ਜੇ ਇਹਨਾਂ ਨੂੰ ਪਰਾਲੀਆਂ ਦੀ ਅੱਗ ਲੱਗੀ ਲੱਭ ਸਕਦੀ, ਨਸ਼ਾ ਵੇਖਦਾ ਨਹੀਂ ਲੱਭਦਾ ਸਰਕਾਰਾਂ ਨੂੰ, ਪਰ ਕੋਈ ਹੱਥ ਨਹੀਂ ਪਾਉਂਦਾ, ਨਾ ਕੋਈ ਪਾਉਂਦਾ ਜਾਂ ਨਾ ਕੋਈ ਕੋਲਾਂ ਦੇ। ਕੀ ਕਹਿ ਸਕਦੇ ਅਹ, ਪੱਤਰਕਾਰ ਸਾਹਿਬ, ਬਹੁਤ ਮਾੜਾ ਹਾਲ ਹੋਇਆ।
ਭਾਜੀ ਬੇਟਾ ਪੂਰਾ ਹੋ ਗਿਆ ਵੈ, ਨਾਂ ਕੁਲਜੀਤ ਸਿੰਘ, ਪਿੰਡ ਪੱਤੀ ਤਰੋਣੀ ਰਾਮਾ ਕਠਿਆਲਾ।
ਜੀ ਜੀ।
ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ।
ਕੀ ਕੰਮ ਕਰਦਾ?
ਇਹ ਕੰਮ ਉੱਥੇ ਐਕਸਾਈਜ਼ ਵਿੱਚ ਹੀ, ਹੁਸ਼ਿਆਰਪੁਰ ਮੁਕੇਰੀਆਂ।
ਜੀ ਜੀ। ਜੀ।
ਤੇ ਉੱਥੋਂ ਰਾਤ ਆਇਆ ਕਿਤੇ ਤੇ ਮੈਨੂੰ ਨਹੀਂ ਪਤਾ ਲੱਗਾ, ਮੈਂ ਤੇ ਘਰ ਆ। ਸਵੇਰੇ ਮੈਂ ਗੁਰਦੁਆਰੇ ਹੋ ਕੇ ਆਇਆ, ਮੱਥਾ ਟੇਕ ਕੇ ਆਇਆ, ਪ੍ਰਸ਼ਾਦ ਲੈ ਕੇ ਘਰ ਆਇਆ। ਮੈਨੂੰ ਤੇ ਇੱਥੋਂ ਸਰਪੰਚ ਜੂਰਾ ਬੈਠੇ ਦਾ ਸਰਦਾਰ ਹੋਰੀ, ਸਰਪੰਚ ਸਾਹਿਬ ਨੇ ਨਿੱਕੋਸਰਾਂ ਦੇ, ਇਹਨਾਂ ਬੰਦਾ ਘੱਲਿਆ।
ਜੀ ਜੀ।
ਹਾਂ, ਸਰਪੰਚ ਕਫੀਰ ਸਿੰਘ ਬੈਠਾ ਇੱਥੇ ਲਾਗੇ ਸਾਡੇ ਪਿੰਡ ਪੱਤੀ ਤੋਂ, ਇਹਨਾਂ ਬੰਦਾ ਤੇ ਆ ਗਏ ਨੇ ਸਾਰੇ ਇਕੱਠੇ। ਮੈਂ ਵੇਖਿਆ ਜਾ ਕੇ ਤੇ ਮੂੰਹ ਚੋਂ ਝਿੱਗ ਲੱਗੀ ਨਿਕਲ ਰਹੀ।
ਜੀ ਜੀ।
ਤੇ ਕੰਮ ਨਸ਼ੇ ਦਾ ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ, ਇਹ ਪਿੰਡ ਦੇ ਬੰਦੇ ਮੁੰਦੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, ਪੁਲਿਸ ਨੇ ਕੱਖ ਨਹੀਂ ਕਰਨਾ।
ਜੀ।
ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਬੱਚੇ। ਇਹਨਾਂ ਦੇ ਤੁਰ ਗਿਆ ਗਾਂ ਬਾਜਣ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। ਪੁਲਿਸ ਕੱਖ ਨਹੀਂ ਜੇ ਕਰਦੀ, ਪੁਲਿਸ ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ ਮੇਰੇ ਭਰਾਵੋ। ਇਹੋ ਕੁਝ ਤੇ ਮੇਰੇ ਕੋਲ ਹੈਗਾ ਜੀ। ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਜਾਣਾ, ਮੈਂ ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ। ਔਰ ਮੇਰੀ ਕੀ ਉਮਰ ਹੈ, ਕੀ ਵਿਰਾਸਤ ਮੇਰੀ, ਕਿੱਥੇ ਰਹਿ ਗਿਆ ਨੌਜਵਾਨ ਪੋਤੇ ਮੇਰਾ।
ਅਜੇ ਤੀਹ ਸਾਲ ਦੀ ਉਮਰ ਹੋਣੀ ਹੈ ਜੀ।
ਤੀਹ ਬੱਤੀ ਸਾਲ ਦੀ।
ਡੈਥ ਅੰਕਲ ਜੀ, ਜਿਹੜੇ ਡੈਥ ਜਿਹੜੀ ਕਿਹੜੇ ਪਿੰਡ ਹੋਈ ਇਹਨਾਂ ਦੇ?
ਨਿੱਕੋਸਰਾਂ ਜੀ, ਪਿੰਡ ਨਿੱਕੋਸਰਾਂ ਵਾ, ਉੱਥੇ ਉੱਥੇ ਡੈਥ ਹੋਈ ਏ। ਆ ਸਰਪੰਚ ਸਾਹਿਬ ਨੇ ਉੱਥੋਂ ਦੇ ਆ ਨਿੱਕੋਸਰਾਂ ਦੇ।
ਕੀ ਲੱਗਦਾ ਤੁਹਾਨੂੰ ਨਸ਼ੇ ਦੀ ਓਵਰਡੋਜ਼ ਨਾਲ ਮਤਲਬ ਇਹ?
ਮਾਜੀ ਤੇ ਹੋਰ ਰੋਜ਼ ਹੀ ਹੋ ਸਕਦੀ, ਹੋਰ ਮੈਂ ਕੀ ਕਹਿ ਸਕਦਾ। ਜਦੋਂ ਉਹ ਮੇਰਾ ਮੂੰਹ 'ਚ ਝਿੱਗ ਨਿਕਲ ਰਹੀ ਉੱਥੇ ਵਿੱਚ, ਮੈਂ ਵੇਖਿਆ ਜਾ ਕੇ ਜਦੋਂ।
ਇਹ ਲੱਗਦਾ ਕਿ ਪਹਿਲਾਂ ਵੀ ਮਾੜੀ ਸੰਗਤ ਦਾ ਸ਼ਿਕਾਰ ਸੀ ਜਾਂ?
ਹੋ ਸਕਦਾ ਜੀ, ਹੈਗਾ ਸੀ ਜੀ, ਮੈਂ ਚਲੋ ਮੁਕਰਿਆ ਤੋਂ ਬਥੇਰਾ ਵਾਰੀ ਉਹਨਾਂ ਮੈਂ ਇਲਾਜ ਕਰਾਇਆ, ਦਾਖਲ ਕਰਾਏ ਨੇ, ਬੜੀ ਹਸਪੀਟਲ 'ਚ ਭੇਜਿਆ ਵਾ, ਬੜਾ ਇਲਾਜ ਕਰਾਇਆ, ਉਹਦੀ ਮਾਂ ਨੇ ਬੜਾ ਇਲਾਜ ਕਰਾਇਆ, ਬੜਾ ਪੈਸਾ ਲਾਇਆ ਸੀ, ਪਰ ਨਹੀਂ ਵਿੱਚੋਂ ਛੱਡਿਆ ਉਹਦੇ ਕੋਲ।
ਕਿੰਨੇ ਪੁੱਤ ਨੇ?
ਇੱਕੋ ਹੀ ਬੇਟਾ ਸੀ, ਮੇਰੀ ਇੱਕ ਪੁੱਤਰੀ ਹੈ, ਇੱਕ ਮੇਰੀ ਧੀ।
ਕੀ ਲੱਗਦਾ ਆਪਣਾ ਪੁਲਿਸ ਪ੍ਰਸ਼ਾਸਨ ਤੇ ਜਿਹੜੀ ਸਰਕਾਰ ਆ, ਜਿਹੜੇ ਸਮਰੱਥ ਨੇ ਨਸ਼ਾ ਮਤਲਬ ਮੁਕਾਉਣ ਵਿੱਚ?
ਕਿਸੇ ਸਰਕਾਰ ਨਹੀਂ ਮੁਕਾਇਆ ਯਾਰ, ਕਿਸੇ ਸਰਕਾਰ ਨਹੀਂ ਮੁਕਾਇਆ, ਕਿਸੇ ਦਾ ਮੈਂ ਕਿਹਦਾ ਨਾਂ ਲਾ, ਨਾ Congress, ਨਾ ਅਕਾਲੀ, ਨਾ ਆਮ ਨੇ, ਕਿਸੇ ਨਹੀਂ ਮੁਕਾਇਆ, ਨਾ ਮੋਦੀ ਕਹਿ ਕੇ ਕਿਸੇ ਨਹੀਂ ਮੁਕਾਇਆ। ਨਸ਼ਾ ਦੁਨੀਆ ਨੂੰ ਖਾ ਗਈ ਆ, ਘਰਾਂ ਦੇ ਘਰ ਉੱਜਣ ਡੇ ਨਹੀਂ, ਸਾਚੇ ਹੋਈ ਆ।
ਮੁੰਡਾ ਤੀਹ ਬੱਤੀ ਸਾਲ ਦਾ ਮੁੰਡਾ ਸੀ ਗੱਭਰੂ, ਤੇ ਇਹ ਕੰਮ ਕਰਦਾ ਸੀ ਮੁਕੇਰੀਆਂ ਵੱਲ।
ਜੀ ਜੀ
ਨਸ਼ਾ ਪਹਿਲੋਂ ਵੀ ਇਹ ਕਰਦਾ ਸੀ ਤੇ ਰਾਤ ਕਿਤੇ ਆਇਆ ਤੇ ਇਹਨੇ ਨਿੱਕੋ ਸਰਾਉਂ ਕੋਈ ਨਸ਼ਾ ਕੀਤਾ, ਇਹ ਸ਼ਾਮ ਦੇ ਉੱਥੇ ਡਿੱਗਾ ਪਿਆ ਸੀ।
ਜੀ
ਹੁਣ ਸਵੇਰੇ ਮਹਿੰਦਰ ਸਿੰਘ ਸਰਪੰਚ ਨੇ ਬੰਦੇ ਘਲਾਏ ਆ ਵੀ ਮੈਨੂੰ ਤੁਹਾਡਾ ਇਹਦਾ ਮੁੰਡਾ ਕੁਲਜੀਤ ਸਿੰਘ ਆ, ਵੀ ਕੁਲਜੀਤ ਸਿੰਘ ਆਪ ਦਾ ਲੋਕਾਂ ਦੱਸਿਆ ਹੋਏਗਾ।
ਜੀ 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 ਜੀ
ਇਹਨਾਂ ਪਿੰਡ ਸੁਨਾਹ ਘਲਾਇਆ ਤੇ ਇੱਥੋਂ ਸਾਡੇ ਬੰਦੇ ਗਏ ਨੇ ਤੇ ਇਹ ਲੈ ਕੇ ਆਏ ਨੇ।
ਜੀ।
ਤੇ ਅਸੀਂ ਕੀ ਕਹਿਣਾ, ਇਹਦੇ ਹੁਣ ਕਰਮਾਂ ਦੇ ਖੇਡ ਆ।
ਕੀ ਕਹਿਣਾ ਚਾਹੁੰਦੇ ਆਪਾਂ ਕੋਈ?
ਸਰਕਾਰਾਂ ਕਈ ਆ ਗਈਆਂ ਤੁਹਾਡੇ ਸਾਹਮਣੇ, ਤੀਜੀ ਸਰਕਾਰ ਤੋਂ ਆ ਗਈ ਤੇ ਨਸ਼ਾ ਕੋਈ ਖਤਮ ਨਹੀਂ ਅਜੇ ਤੱਕ ਹੋਇਆ, ਕਿਸੇ ਕੋਲ ਵੀ ਨਹੀਂ ਹੋਇਆ ਨਸ਼ਾ, ਕਿਸੇ ਕੋਲ ਵੀ ਨਹੀਂ ਹੋਇਆ। ਇਹ ਪਿੰਡਾਂ ਦੇ ਲੋਕ ਉੱਠਣਗੇ ਤਾਂ ਕੰਮ ਮੁੱਕਣਾ, ਪਿੰਡਾਂ ਦੀ ਜਨਤਾ ਉੱਠੇਗੀ ਫੇਰ ਕੰਮ ਬਣਨਾ। ਜਿਹੜਾ ਆਉਂਦਾ ਉਹਨੂੰ ਕਾਬੂ ਕਰਨ, ਕੁੱਟਣ, ਮਾਰਨ, ਪੁਲਿਸ ਨੂੰ ਫੜਨਾ, ਪੁਲਿਸ ਛੱਡ ਛੱਡਦੀ ਆ।
ਜੀ ਜੀ ਜੀ
ਪੁਲਿਸ ਡਰਦੀ ਆ ਵੀ ਇਹ ਮਰ ਗਿਆ, ਸਾਡੇ ਕੋਲ ਨਸ਼ਾ ਨਾ ਮਿਲਿਆ ਤਾਂ ਮਰ ਜਾਏਗਾ। ਪੁਲਿਸ ਨਹੀਂ, ਪੁਲਿਸ ਵੀ ਕੁਛ ਨਹੀਂ ਕਰਦੀ।
ਕੁਛ ਨਹੀਂ ਕਰ ਸਕਦੀ, ਕੁਛ ਨਹੀਂ, ਪੁਲਿਸ ਨਹੀਂ ਜੇ ਕਰ ਸਕਦੀ ਇਹਦਾ।
ਇਸ ਕਰਕੇ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਦਾ। ਇਕੱਲੇ ਇਕੱਲਾ ਲੜਕਾ ਸੀ, ਗਾਂਹ ਜਿਹੜਾ ਮਰਨ ਵਾਲਾ ਇਹਦੇ ਵੀ ਇੱਕੋ ਹੀ ਲੜਕੀ ਆ। ਬਹੁਤ ਮਾੜਾ ਕੰਮ ਹੋਇਆ ਸਾਡੇ ਪਿੰਡ 'ਚ।
ਦੇਖੋ ਜੀ, ਮੈਂ ਮਹਿੰਦਰ ਸਿੰਘ ਕਾਲੋਂ, ਸਾਬਕਾ ਸਰਪੰਚ ਨਿੱਕੋ ਸਾਹਿਬ। ਮੈਂ ਆਪਣੇ ਘਰ ਬੈਠਾ ਹਾਂ ਤੇ ਮੇਰੇ ਕੋਲ ਸਰਦਾਰ ਸੁਰਜਨ ਸਿੰਘ ਗਏ ਆ, ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ। ਉਹ ਕਹਿੰਦੇ ਵੀ ਸਾਡੇ ਮਰਾਸੀ ਆ, ਉਹ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ ਦਸ ਦਿਨ ਤੋਂ ਚਲ ਗਏ ਆ। ਉਹਨਾਂ ਦਾ ਜਿਹੜਾ ਤੰਬੂ ਜਿਹਾ ਉਹ ਖਾਲੀ ਸੀ। ਉਹਨੇ ਕਿਹਾ ਬੰਦਾ ਪਿਆ ਕੋਈ। ਮੇਰੇ ਨਾਲ ਹੋਰ ਬੜੇ ਲੋਕ ਸੀਗੇ, ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ। ਮੈਂ ਵੇਖ ਕੇ ਫਿਰ ਸਰਪੰਚ ਸਾਹਿਬ ਨੂੰ, ਨੀਤੂ ਨੂੰ, ਅੰਗਰੇਜ਼ ਸਿੰਘ ਨੂੰ ਇਹਨਾਂ ਫੋਨ ਕੀਤੇ। ਮੈਂ ਕਿਹਾ ਉਹਦੇ ਘਰ ਦੱਸੋ, ਇਹ ਇੱਕ ਇਹਨਾਂ ਦੇ ਭੂਆ ਦਾ ਮੁੰਡਾ ਵਾ ਆ, ਇਹਨੂੰ ਮੈਂ ਕ- ਸੱਦਿਆ।
ਜੀ ਜੀ
ਆਏ ਆ ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਤੇ ਕੋਈ ਜਿੱਦਾਂ ਕਹਿੰਦੇ ਟੀਕਾ ਟਾਕਾ ਲਾਇਆ, ਜੋ ਵੀ ਕੀਤਾ।
ਜੀ ਜੀ
ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ ਉੱਥੇ, ਨੁੱਕਰ ਲੰਮੇ ਪਾ ਗਏ ਆ। ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ, ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਪਕਾਉਂਦੇ ਰਹੇ ਆ ਤੇ ਅਸੀਂ ਤੇ ਹੁਣ ਫੇਰ ਦੁਬਾਰਾ ਸਰਪੰਚ ਬਣੇ ਆ। ਮਤੇ ਮੁਤੇ ਪਾਵਾਂਗੇ, ਸਰਕਾਰ ਅੱਗੇ ਗੁਜ਼ਾਰਿਸ਼ ਕਰਾਂਗੇ। ਬਾਕੀ ਪੁਲਿਸ ਨੂੰ ਵੀ ਇੱਕ ਦੋ ਕੇਸ ਦੱਸੇ ਆ, ਪੁਲਿਸ ਵੀ ਕਹਿੰਦੀ ਇਹਨਾਂ ਕੋਲ ਫੜ ਕੇ ਫੜਾਓ। ਹੁਣ ਇਹ ਕਿੱਥੋਂ ਅਸੀਂ ਉਹਨਾਂ ਕੋਲ ਲਿਆ ਕੇ ਦਈਏ? ਕੰਮ ਤੇ ਪੁਲਿਸ ਦਾ ਹੀ ਕਰਨਾ, ਪਰ ਉਹ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ। ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਵਾਲੇ ਵੀ, ਸਾਨੂੰ ਡਰਦਾ ਸਾਡੇ ਤੇ ਨਾ ਕੋਈ ਚੜ ਜੇ। ਸ਼ਰੇਆਮ ਗੱਡੀਆਂ ਆਉਂਦੀਆਂ, ਗੱਡੀਆਂ ਨਸ਼ਾ ਕਰਕੇ ਜਾਂਦੀਆਂ, ਕੋਈ ਦੇਣ ਆਉਂਦਾ। ਕੋਈ ਦਸ ਪੰਦਰਾਂ ਮੁੰਡੇ ਆ ਜਿਹੜੇ ਇਹੋ ਹੀ ਕੰਮ ਕਰਦੇ, ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨ ਡਏ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਸਰਕਾਰ ਕੋਲ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ, ਮਤੇ ਪਾਓ। ਜਿਹੜਾ ਬਾਹਰੋਂ ਲੈਣ ਆਉਂਦਾ ਚਾਹੇ ਵੇਚਦਾ, ਉਹਦਾ ਬਾਈਕਾਟ ਕਰੋ। ਕੋਈ ਪਿੰਡ ਦਾ ਬੰਦਾ ਜਿਹੜਾ ਇਦਾਂ ਦਾ ਉਹਦੀ ਜ਼ਮਾਨਤ ਨਾ ਕਰਾਵੇ, ਉਹਦੇ ਮਗਰੋਂ ਜਾਵੇ ਜਾਵੇ ਤਾਂ ਉਹਦਾ ਬਾਈਕਾਟ ਕਰੋ। ਬਹੁਤ ਮਾੜੀ ਗੱਲ ਵਾ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ। ਸਾਡੇ ਰਿਸ਼ਤੇਦਾਰ ਵੀ ਆਏ, ਉਹਨਾਂ ਦੀ ਮੌਤ ਹੋ ਗਈ ਆ। ਸਾਨੂੰ ਇਹ ਗੱਲ ਦਾ ਬਹੁਤ ਦੁੱਖ ਆ। ਅਸੀਂ ਇਹੋ ਅਪੀਲ ਕਰਾਂਗੇ ਵੀ ਕੋਈ ਨਾ ਕੋਈ ਤੇ ਠੱਲ ਪੈਣੀ ਚਾਹੀਦੀ ਆ।
ਇਹੋ ਹੀ ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ।
ਹੋਰ ਕੀ ਹੋਣਾ ਸੀ?
ਨਹੀਂ, ਜਦੋਂ ਕੱਲ ਘਰੋਂ ਗਿਆ ਸੀ ਤੁਹਾਨੂੰ ਕੀ ਕਹਿ ਗਿਆ?
ਨਾ ਨਾ, ਘਰੋਂ ਨਹੀਂ, ਕੰਮ ਤੋਂ ਆਇਆ।
ਹਾਂਜੀ।
ਕੰਮ ਤੇ ਗਿਆ ਸੀ ਤੇ ਇੱਧਰ ਤਲਵਾੜੇ ਵੱਲ ਬੜੇ ਚਿਰ ਦਾ ਲੱਗਾ, ਉੱਥੋਂ ਆ ਗਿਆ ਰਾਤ, ਆਣ ਕੇ ਘਰ ਨਹੀਂ ਆਇਆ, ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ, ਉੱਥੇ ਹੀ ਮੁੱਕ ਗਿਆ।
ਕਦੋਂ ਕੁ ਦੀ ਲੱਗੀ ਇਹਨੂੰ ਨਸ਼ੇ ਦੀ ਲਤ?
ਮੈਨੂੰ ਕੀ ਪਤਾ ਕਦੋਂ ਕਦੀ ਲੱਗੀ, ਜਦੋਂ ਦਾ ਲੱਗੀ ਉਹ ਲਾ ਲਓ ਜਿੰਨਾ ਚਿਰ ਲਾਉਣਾ। ਅਸੀਂ ਮਾਰੇ ਗਏ, ਆਹਾਂ ਕੀ ਦੱਸਣਾ ਕਦੋਂ ਦੇ ਲੱਗੇ ਤੇ ਕਦੋਂ ਦੀ ਨਹੀਂ ਲੱਗੀ। ਅਸੀਂ ਤੇ ਮਾਰੇ ਗਏ, ਸਾਡਾ ਜੀ ਕੋਈ ਪੁੱਤਰ ਮਰ ਗਿਆ ਸੀ, ਨਾ ਜਿਉਂਦੇ ਨਾ ਮਰੇ।
ਕੱਲਾ ਕੱਲਾ ਪੁੱਤ।
ਆਹ, ਕੱਲਾ ਕੱਲਾ ਸਾਡਾ ਪੁੱਤਰ ਸੀ।
ਤੇ ਵਿਆਹ ਕਿ ਕੁਆਰਾ ਸੀ?
ਵਿਆਹਿਆ ਵਾ, ਬੇਟੀ ਆ।
ਆਵੇ ਬੇਟੀ।
ਆਵੇ ਇੱਕ ਬੇਟੀ ਤੇਰਾਂ ਸਾਲਾਂ ਦੀ।
ਉਹ ਕਿੱਡੀ ਜਵਾਨ ਆ ਕੁੜੀ।
ਹਾਂ, ਅਸੀਂ ਕੀ ਕਰਨਾ, ਇੱਕੋ ਹੀ ਸਾਡਾ ਪੁੱਤ ਸੀ।
ਕੀ ਕੀ ਅਪੀਲ ਕਰਨੀ ਚਾਹੋਗੇ ਪੁਲਿਸ ਅਧਿਕਾਰੀਆਂ ਨੂੰ ਜਾਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨੀ?
ਕਈ ਤੇ ਇਹੋ ਹੀ ਇਹਨੇ ਨਸ਼ਾ ਮੁੱਕ ਜੇ।